ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਹੈ ਕਿ ਪਿਛਲੀ ਵਾਰ ਜਦੋਂ ਫਤਿਹਗੜ੍ਹ ਸਾਹਿਬ ਆਪਾਂ ਨਿਰੰਤਰ ਅੜਤਾਲੀ ਘੰਟੇ ਬ੍ਰਹਮ ਕਵਚ ਦੇ ਜਾਪ ਲਾਏ ਸੀਗੇ ਤੇ ਬਾਬਾ ਮੇਜਰ ਸਿੰਘ ਸੋਢੀ ਦੇ ਹੁਕਮ ਅਨੁਸਾਰ ਤੇ ਸੰਗਤਾਂ ਦੇ ਕਹਿਣ ਤੇ ਮਾਘੀ ਦੇ ਉੱਤੇ ਅਸੀਂ ਫਿਰ ਜਿਹੜਾ ਤੇਰਾਂ, ਚੌਦਾਂ, ਪੰਦਰਾਂ ਗੁਰਦੁਆਰਾ ਟਿੱਬੀ ਸਾਹਿਬ ਲਾਗੇ ਪੜਾਅ ਲੱਗੇਗਾ ਬਾਬਾ ਮੇਜਰ ਸਿੰਘ ਸੋਢੀ ਹੁਣਾਂ ਦਾ, ਉੱਥੇ ਹੀ ਧੂਣਾ ਸਥਾਪਿਤ ਹੋਏਗਾ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਤੇ ਨਿਰੰਤਰ ਅੜਤਾਲੀ ਘੰਟੇ ਫਿਰ ਬ੍ਰਹਮ ਕਵਚ ਦੇ ਜਾਪ ਲੱਗਣਗੇ। ਤੇ ਐਤਕੀ ਸਾਡੀ ਸੰਗਤ ਜਿਹੜੀ ਘਰਾਂ 'ਚ ਬੈਠੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਘਰਾਂ ਦੇ ਅੰਦਰ ਤੁਸੀਂ ਇਹ ਜਾਪ ਕਰਕੇ ਤੇ ਦੱਸਣਾ ਵੀ ਕਿੰਨੇ ਜਾਪ ਕਿੰਨੇ ਕੀਤੇ ਨੇ। ਸਾਡਾ ਟੀਚਾ ਸਵਾ ਲੱਖ ਜਾਪ ਦਾ ਤੇ ਜਿਹੜੇ ਸੌ ਦੇ ਕਰੀਬ ਅਸੀਂ ਗਰੁੱਪ ਦੇ ਵਿੱਚ ਮੈਂਬਰ ਐਡ ਕੀਤੇ ਨੇ ਉਹ ਤਾਂ ਆਪਣੇ ਕਰ ਰਹੇ ਨੇ, ਤੇ ਜਿਹੜੇ ਬਾਹਰੋਂ ਜਿਹੜੇ ਹੋਰ ਨਵੇਂ ਮੈਂਬਰ ਉਹਨਾਂ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਮੈਂ ਇੱਕ ਨੰਬਰ ਦੇਣ ਲੱਗਾ ਥੱਲੇ, ਉਸ ਨੰਬਰ 'ਤੇ ਤੁਸੀਂ ਕਾਲ ਕਰਕੇ ਤੇ ਗਰੁੱਪ 'ਚ ਐਡ ਹੋ ਸਕਦੇ ਹੋ। ਕਿਉਂਕਿ ਪਿਛਲੀ ਵਾਰ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਲਾਇਆ ਨਾ ਬ੍ਰਹਮ ਕਵਚ ਦਾ ਜਾਪ, ਤੇ ਉਹ ਸੰਗਤ ਦਾ ਕਹਿਣਾ ਹੈ ਕਿ ਉਹਨਾਂ ਨੇ ਪੰਜਾਹ ਸਾਲ ਦੇ ਵਿੱਚ ਇੰਨਾ ਮੀਂਹ ਕਦੇ ਨਹੀਂ ਵੇਖਿਆ। ਸੁਣਦੇ ਹੁੰਦੇ ਸੀ ਕਿ ਜਦੋਂ ਇਹ ਇਸ ਤਰ੍ਹਾਂ ਦੇ ਵੱਡੇ ਮਹਾਯੱਗ ਹੁੰਦੇ ਨੇ ਤੇ ਇੰਦਰ ਆਪਣਾ ਪੂਰਾ ਜ਼ੋਰ ਲਾਉਂਦਾ, ਪੂਰਾ ਜ਼ੋਰ ਲਾ, ਸਾਰੇ ਤੰਬੂ ਚ ਹੋ ਗਏ, ਸਟੇਜ ਟੁੱਟ ਗਈ, ਪਰ ਰਾਗੀ ਸਿੰਘ ਵੀ ਆਏ, ਭਾਈ ਗੁਰਮੀਤ ਸਿੰਘ ਜੀ ਸ਼ਾਂਤ ਤੇ ਭਾਈ ਹਰਦਿਆਲ ਸਿੰਘ, ਕਿਰਪਾਲ ਸਿੰਘ, ਉਹਨਾਂ ਨੇ ਵੀ ਆ ਕੇ ਤੇ ਇੱਥੇ ਆਪਣੀ ਕੀਰਤਨ ਦੀ ਹਾਜ਼ਰੀ ਭਰੀ। ਤੇ ਦੂਸਰਾ ਆਪਣੇ ਉਹ ਲਗਾਤਾਰ ਸਾਡੇ ਸਿੰਘਾਂ ਨੇ ਤਿੰਨ ਦਿਨ ਜਾਗ ਕੇ ਤੇ ਪਾਣੀ 'ਚ ਖੜ੍ਹ ਕੇ ਠੰਡੇ ਬਿਸਤਰਿਆਂ 'ਤੇ ਬਹਿ ਕੇ ਤੇ ਉਹ ਜਿਹੜੇ ਜਾਪ ਨਿਰੰਤਰ ਜਾਰੀ ਰੱਖੇ। ਤੀਸਰੀ ਰਾਤ ਧੂਣੇ ਜਿਹਦੇ ਵਿੱਚੋਂ ਬਾਲਣ ਖਤਮ, ਸਮੱਗਰੀ ਖਤਮ, ਘਿਓ ਖਤਮ, ਪਰ ਲੱਭ ਲੁੱਭ ਕੇ ਵਿਚਾਰਿਆਂ ਨੇ ਫਿਰ ਅਸੀਂ ਜਿਹੜਾ ਉਹ ਧੂਣਾ ਦੁਨੀਆ ਦੇਖਣ ਆਉਂਦੀ ਸੀ ਵੀ ਧੂਣਾ ਹੁਣ ਹੁਣ ਬੁਝਿਆ ਤੇ ਹੁਣ ਬੁਝਿਆ, ਪਰ ਮਹਾਰਾਜ ਕਿਰਪਾ ਤਿੰਨ ਦਿਨ ਧੂਣਾ ਪ੍ਰਚੰਡ ਰੱਖਿਆ ਤੇ ਜਾਪ ਕੀਤੇ। ਤੇ ਸਿੰਘਾਂ ਨੇ ਰਾਤ ਨੂੰ ਜਿਹੜੇ ਦਰਸ਼ਨ ਹੋਏ ਤੀਸਰੀ ਰਾਤ, ਉਹ ਸਿੰਘ ਆਪ ਹੀ ਤੁਹਾਨੂੰ ਦੱਸਣਗੇ ਵੀ ਕੈਸੇ ਕੈਸੇ ਦਰਸ਼ਨ, ਜਿਹੜਾ ਉੱਥੇ ਆਇਆ ਸਭ ਨੂੰ ਦਰਸ਼ਨ ਮਿਲੇ ਹੋਏ ਸਾਹਿਬਜ਼ਾਦਿਆਂ ਦੇ, ਮਾਤਾ ਜੀ ਦੇ, ਹੋਰ ਸ਼ਹੀਦ ਸਿੰਘਾਂ ਦੇ। ਸੋ ਐਤਕੀ ਮਾਘੀ ਤੇ ਜਿਹੜੇ ਧੂਣੇ ਪ੍ਰਚੰਡ ਹੋਣੇ ਨੇ, ਜਿੰਨਾ ਜਿੰਨਾ ਸੇਵਾ ਲੈਣੀ ਹੈ ਉਹ ਕਿਰਪਾ ਕਰਕੇ ਸਾਰੇ ਆਪਣਾ ਨਾਮ ਤੇ ਇਸ ਜਿਹੜਾ ਨੰਬਰ ਇੱਥੇ ਆਪਣਾ ਤੁਸੀਂ ਕੰਟੈਕਟ ਕਰਕੇ ਤੇ ਨਾਲ ਜੁੜੋ। ਤੇ ਸੰਥਿਆ ਦੀ ਵੀਡੀਓ ਅਸੀਂ ਪਾਈ ਹੋਈ ਹੈ, ਕਿਵੇਂ ਜਾਪ ਕਰਨਾ, ਕਿਵੇਂ ਪੜ੍ਹਨਾ, ਕਿਵੇਂ ਉਚਾਰਨਾ, ਉਹ ਸਾਰਾ ਧਿਆਨ ਨਾਲ ਕਰਕੇ ਤੇ ਵੱਧ ਤੋਂ ਵੱਧ ਲਾਹਾ ਲਈਏ, ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।